Patiala ਸ਼ਹਿਰੀ ਵਿਧਾਨ ਸਭਾ ਸੀਟ ਤੋਂ ਕਾਂਗਰਸੀ ਉਮੀਦਵਾਰ parneet kaur ਨੇ ਜਿੱਤ ਦਰਜ ਕੀਤੀ ਹੈ। ਤੇਈ ਹਜ਼ਾਰ ਦੋ ਸੌ ਬਿਆਸੀ ਵੋਟਾਂ ਦੇ ਨਾਲ parneet kaur ਨੇ ਪਟਿਆਲਾ ਸ਼ਹਿਰੀ ਸੀਟ ਜਿੱਤੀ ਹੈ। ਰੋਜ਼ਾਨਾ 'ਚ ਸਵੇਰ ਤੋਂ ਹੀ ਹਰ ਰਾਊਂਡ ਦੇ ਵਿੱਚ parneet kaur ਅੱਗੇ ਹੀ ਚੱਲ ਰਹੇ ਸਨ। ਪਟਿਆਲਾ ਤੋਂ ਅਕਾਲੀ ਦਲ ਦੇ ਭਗਵਾਨ ਦਾਸ ਜੁਨੇਜਾ ਦੂਜੇ ਅਤੇ ਆਮ ਆਦਮੀ ਪਾਰਟੀ ਦੇ ਅਦਾਲਤੀਵਾਲਾ ਤੀਜੇ ਨੰਬਰ ਤੇ ਰਹੇ। ਦੋਹਾਂ ਪਾਰਟੀਆਂ ਦੇ ਦੋਹਾਂ ਉਮੀਦਵਾਰਾਂ ਤੋਂ ਵੱਡੇ ਫਰਕ ਨਾਲ parneet kaur ਨੇ ਪਟਿਆਲਾ ਸੀਟ ਤੇ ਕਬਜ਼ਾ ਕੀਤਾ। parneet kaur ਨੂੰ ਬਵੰਜਾ ਹਜ਼ਾਰ ਨੌ ਸੌ ਸਤਾਹਠ, ਭਗਵਾਨ ਦਾਸ ਜੁਨੇਜਾ ਨੂੰ ਉਨੱਤੀ ਹਜ਼ਾਰ ਛੇ ਸੌ ਪਚਾਸੀ ਤੇ ਸਭ ਤੋਂ ਘੱਟ ਹਰਜੀਤ ਸਿੰਘ ਅਦਾਲਤੀਵਾਲਾ ਨੂੰ ਪੰਜ ਹਜ਼ਾਰ ਸੱਤ ਸੌ ਚੌਵੀ ਵੋਟਾਂ ਨਸੀਬ ਹੋਈਆਂ ਨੇ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਧਰਮਵੀਰ ਗਾਂਧੀ ਨੇ parneet kaur ਨੂੰ ਮਾਤ ਦਿੱਤੀ ਸੀ, ਪਰ ਜ਼ਿਮਨੀ ਚੋਣਾਂ ਦੇ ਵਿੱਚ ਆਪ ਦਾ ਜਾਦੂ ਨਹੀਂ ਚੱਲ ਸਕਿਆ ਤੇ parneet kaur ਨੇ ਆਪਣੀ ਵਕਾਰ ਦੀ ਸੀਟ ਆਪਣੇ ਨਾਮ ਕਰ ਲਈ, ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਪੂਰਾ ਆਪਣੀ ਤਾਕਤ ਨੂੰ ਝੋਂਕ ਦਿੱਤਾ ਸੀ ਅਤੇ ਸੰਕੇਤ ਉਦੋਂ ਹੀ ਮਿਲ ਰਹੇ ਸਨ ਕਿ ਕਾਂਗਰਸ ਆਪਣੀ ਸੀਟ ਨੂੰ ਹਾਸਲ ਕਰਕੇ ਰਹੇਗੀ। ਤੇ ਜਿਵੇਂ ਹੀ ਰੁਝਾਨ ਸ਼ੁਰੂ ਹੋਏ, ਰੁਝਾਨ ਦੇ ਪਹਿਲੇ ਰਾਊਂਡ, ਦੂਜੇ ਰਾਊਂਡ ਤੱਕ, ਆਖਰੀ ਰਾਊਂਡ ਤੱਕ ਕਾਂਗਰਸ ਪਾਰਟੀ ਦੀ parneet kaur ਅੱਗੇ ਚੱਲਦੇ ਰਹੇ। ਹਾਲਾਂਕਿ ਧਰਮਵੀਰ ਗਾਂਧੀ ਲੋਕ ਸਭਾ ਚੋਣਾਂ ਦੇ ਦੌਰਾਨ ਜ਼ਰੂਰ ਪਟਿਆਲਾ ਦੇ ਵਿੱਚ ਆਪਣਾ ਆਧਾਰ ਕਾਇਮ ਕਰ ਚੁੱਕੇ ਸਨ, ਪਰ ਇਸ ਵਾਰ ਆਮ ਆਦਮੀ ਪਾਰਟੀ ਦਾ ਜਾਦੂ ਨਹੀਂ ਚੱਲਦਾ ਦਿਖਾਈ ਦਿੱਤਾ ਅਤੇ ਕਾਂਗਰਸ ਨੇ ਆਪਣੇ ਵਕਾਰ ਦੀ ਸੀਟ ਆਪਣੇ ਨਾਮ ਕਰ ਲਈ।